ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Aviana collections ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਵਾਰੀ ਫਿਰ ਤੋਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੇਂ ਨਵੇਂ ਜਿਹੇ ਸੂਟ ਤੇ ਨਵੀਂ ਜਿਹੀ ਵੈਰਾਈਟੀ। ਜਿਹੜੇ ਸਾਰੇ ਸੂਟ ਹੋਣਗੇ ਆਪਣੇ ਪਸ਼ਮੀਨੇ ਤੇ ਹੋਣਗੇ। ਬਾਕੀ ਤੁਹਾਨੂੰ ਅਸੀਂ ਐਂਡ ਤੱਕ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਦੇ ਨੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਹ ਰਹੇਗਾ ਆਪਣਾ ਪਹਿਲਾ ਸੂਟ। ਬਹੁਤ ਹੀ ਸੋਹਣਾ ਸੂਟ ਨੇ ਆ, ਬਹੁਤ ਹੀ ਸੋਹਣਾ ਪਸ਼ਮੀਨਾ ਹੈ। ਜਿਸ ਤਰ੍ਹਾਂ ਸਿਲਕ ਪਸ਼ਮੀਨੇ ਦੇ ਆਪਾਂ ਪਲੇਨ ਸੂਟ ਲੈ ਕੇ ਆਏ ਸੀ, ਸੇਮ ਉਸੇ ਤਰ੍ਹਾਂ ਦਾ ਹੀ ਫੈਬਰਿਕ ਰਹੇਗਾ। ਇਹ ਰਹੇਗੀ ਇਸ ਦੀ ਸ਼ਰਟ, 2.5 ਮੀਟਰ ਇਸ ਦੀ ਸ਼ਰਟ ਰਹੇਗੀ। ਬਹੁਤ ਹੀ ਸੋਹਣਾ ਸੌਫਟ ਹੈ, ਕੋਈ ਖੜਾ ਖੜਾ ਜਿਹਾ ਕੱਪੜਾ ਨਹੀਂ ਹੈ, ਕੋਈ ਚੁੱਭਣ ਵਾਲਾ ਨਹੀਂ ਹੈ, ਬਹੁਤ ਹੀ ਸੋਹਣਾ। ਇਹ ਰਹੇਗੀ ਇਸ ਦੀ ਬੈਕ ਸਾਈਡ, ਇਸ ਤਰ੍ਹਾਂ ਦੀ ਹੈ। ਬਹੁਤ ਹੀ ਸੋਹਣੀ ਲੁੱਕ ਹੈ, ਬਿਲਕੁਲ ਸਿਲਕ ਪਸ਼ਮੀਨੇ ਦੀ ਤਰ੍ਹਾਂ ਦੀ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਦੀ। ਇਹ ਰਹੇਗੀ ਇਸ ਦੀ ਬਾਟਮ। ਇਸ ਦੀ ਜਿਹੜੀ ਕੱਟ ਰਹੇਗੀ ਉਹ 2.5 2.5 ਦੀ ਹੀ ਰਹੇਗੀ। 2.5 ਮੀਟਰ ਦੀ ਸ਼ਰਟ ਰਹੇਗੀ, 2.5 ਮੀਟਰ ਦੀ ਰਹੇਗੀ ਬਾਟਮ ਤੇ ਇਸ ਦਾ ਨੰਬਰ ਰਹੇਗਾ 1। ਸੋ ਆਪਣਾ ਜਿਹੜਾ ਸੂਟ ਦਾ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਿਹੜਾ ਸੂਟ ਦੀ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਇਸ ਦਾ ਨੰਬਰ ਰਹੇਗਾ 1। ਤੇ ਬਾਕੀ ਤੁਸੀਂ ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਲਦੀ ਤੋਂ ਜਲਦੀ ਜਿਹੜੀ ਸਾਡੀ ਵੀਡੀਓ ਆ ਤੁਹਾਡੇ ਤੱਕ ਪਹੁੰਚ ਸਕੇ। ਇਹ ਰਹੇਗਾ ਇਸ ਦਾ ਸੈਕਿੰਡ ਕਲਰ, ਇਹ ਵੀ ਬਹੁਤ ਹੀ ਸੋਹਣਾ ਹੈ। ਸੇਮ ਉਸੇ ਤਰ੍ਹਾਂ ਦਾ ਫੈਬਰਿਕ ਰਹੇਗਾ ਸਿਲਕ ਪਸ਼ਮੀਨਾ ਤੇ ਰਹੇਗੀ ਇਸ ਦੀ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਪ੍ਰਿੰਟਿੰਗ ਆ ਉਹ ਵੀ ਬਹੁਤ ਹੀ ਸੋਹਣੀ ਹੈ। ਇਸ ਦੀ ਜਿਹੜੀ ਬਾਟਮ ਰਹੇਗੀ ਉਹ ਰਹੇਗੀ ਇਸ ਤਰ੍ਹਾਂ ਦੀ ਟੂ ਟੋਨ ਦੇ ਵਿੱਚ, ਉਸੇ ਤਰ੍ਹਾਂ ਦਾ ਹੀ ਇਸ ਦੀ ਬਾਟਮ ਰਹੇਗੀ। ਸਾਰੀ ਬਾਟਮ ਦੇ ਵਿੱਚ ਵੀ ਸੇਮ ਇਸ ਤਰ੍ਹਾਂ ਦੀ ਡਿਜੀਟਲ ਪ੍ਰਿੰਟਿੰਗ ਹੈ ਜਿਹੜੀ ਹੋਈ ਹੋਈ ਹੈ ਸਾਰੀ ਸੈਲਫ ਦੇ ਵਿੱਚ, ਉਸੇ ਤਰ੍ਹਾਂ ਦੀ ਪ੍ਰਿੰਟਿੰਗ ਹੈ ਜਿਹੜੀ ਉਹ ਇਸ ਟਾਈਮ ਵੀਡੀਓ ਦੇ ਵਿੱਚ ਤਾਂ ਸ਼ਾਇਦ ਨਹੀਂ ਦਿਖ ਰਹੀ, ਪਰ ਇਸ ਦੇ ਵਿੱਚ ਜਿਹੜੀ ਸੈਲਫ ਦੀ ਪ੍ਰਿੰਟਿੰਗ ਆ ਉਹ ਹੋਈ ਹੋਈ ਹੈ। ਇਸ ਦਾ ਨੰਬਰ ਰਹੇਗਾ 2। ਸੂਟ ਦਾ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਿਹੜੀ ਸੂਟ ਦੀ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਵੀਡੀਓ ਤੇ ਉੱਤੇ ਤੁਹਾਨੂੰ ਨੰਬਰ ਹੈ ਜਿਹੜਾ ਸਾਡਾ ਸ਼ੋਅ ਹੋ ਰਿਹਾ, ਉਸ ਤੇ ਜਾ ਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਆ ਲਓ ਜੀ, ਇਹ ਰਹੇਗਾ ਨੈਕਸਟ ਪ੍ਰਿੰਟ, ਏਕੇ ਟੈਕਸ ਦਾ ਰਹੇਗਾ। ਇਹ ਵਾਲੇ ਜਿਹੜੇ ਸੂਟ ਨੇ ਆਪਣੇ ਸਿਲਕ ਪਸ਼ਮੀਨਾ ਵਾਲੇ ਏਕੇ ਟੈਕਸ ਦੇ ਰਹਿਣਗੇ। ਬਾਕੀ ਤੁਹਾਨੂੰ ਪਤਾ ਹੀ ਏਕੇ ਟੈਕਸ ਦੀ ਜਿਹੜੀ ਕੁਆਲਿਟੀ ਹੈ ਵਧੀਆ ਹੁੰਦੀ ਹੈ, ਕੋਈ ਉਹ ਨਹੀਂ ਹੈਗੀ, ਕੋਈ ਇਸ ਤੇ ਬੁਰ ਨਹੀਂ ਆਉਣਾ, ਕੁਛ ਨਹੀਂ। ਬਹੁਤ ਹੀ ਸੋਹਣਾ ਸੌਫਟ ਜਿਹਾ ਫੈਬਰਿਕ ਹੈ। ਤੇ ਇਹ ਰਹੇਗੀ ਇਸ ਦੀ ਬਾਟਮ। ਜਿਹੜੀ ਇਹਨਾਂ ਦੀ ਕੱਟ ਹੋਏਗੀ ਉਹ ਵੀ 2.5 2.5 ਦੀ ਹੀ ਕੱਟ ਰਹੇਗੀ। 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਹੀ ਇਸ ਦੀ ਬਾਟਮ ਰਹੇਗੀ। ਇਸ ਦਾ ਨੰਬਰ ਰਹੇਗਾ 3, 3 ਨੰਬਰ ਆਪਣਾ ਇਹ ਸੂਟ ਰਹੇਗਾ। ਸੂਟ ਦਾ ਨੰਬਰ ਜਾਂ ਫਿਰ ਇਸ ਦੀ ਜਿਹੜੀ ਤੁਸੀਂ ਸਕਰੀਨਸ਼ਾਟ ਲੈ ਕੇ ਇਹਦੀ ਬੁਕਿੰਗ ਆ ਤੁਸੀਂ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਉਸ ਦੇ ਉੱਤੇ ਕਰਵਾ ਸਕਦੇ ਹੋ। ਇਹ ਵੀ ਬਹੁਤ ਹੀ ਸੋਹਣਾ ਕਲਰ ਹੈ, ਮਹਿੰਦੀ ਕਲਰ ਦੇ ਵਿੱਚ ਰਹੇਗਾ। ਬਹੁਤ ਹੀ ਸਰਦੀਆਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਕਲਰ ਨੇ ਖਿੜ ਖਿੜ ਕੇ ਖਿੜੇ ਜਿਹੇ ਬਹੁਤ ਹੀ ਸੋਹਣੇ ਲੱਗਦੇ ਨੇ। ਆਹ ਲਓ ਜੀ, ਇਹ ਰਹੇਗੀ ਇਸ ਦੀ ਬਾਟਮ ਤੇ ਬਾਟਮ ਦੇ ਉੱਤੇ ਵੀ ਛੋਟੀ ਛੋਟੀ ਜਿਹੜੀ ਬੂਟੀ ਆ ਉਹ ਬਣੀ ਹੋਈ ਆ ਤੇ ਇਸ ਦਾ ਨੰਬਰ ਰਹੇਗਾ 4। ਲਓ ਜੀ, ਇਹ ਵੀ ਫੈਬਰਿਕ ਸਾਰਾ ਬਹੁਤ ਹੀ ਸੋਹਣਾ, ਸਿਲਕ ਪਸ਼ਮੀਨਾ ਦੀ ਤਰ੍ਹਾਂ ਹੀ ਸੌਫਟ ਹੈ, ਬਿਲਕੁਲ ਹੀ ਕੋਈ ਹਾਰਡ ਨਹੀਂ ਹੈਗਾ। ਕਈ ਵਾਰੀ ਸਰਦੀਆਂ ਦੇ ਵਿੱਚ ਭੈਣਾਂ ਦੀ ਇਹੀ ਉਹ ਹੁੰਦੀ ਹੈ ਕੰਪਲੇਂਟ ਵੀ ਜਿਹੜਾ ਫੈਬਰਿਕ ਆ ਉਹ ਹਾਰਡ ਨਾ ਹੋਵੇ। ਇਹ ਰਹੇਗਾ ਬਹੁਤ ਹੀ ਸੋਹਣਾ। ਆਪਣੇ ਘਰਾਂ ਦੇ ਵਿੱਚ ਜੋ ਬਜ਼ੁਰਗ ਨੇ ਉਹਨਾਂ ਦੇ ਲਈ, ਉਹ ਮੰਗਦੇ ਹੁੰਦੇ ਨੇ ਵੀ ਸਾਡੇ ਲਈ ਵੀ ਨਿੱਕੀ ਬੂਟੀ ਵਾਲੇ ਜਿਹੜੇ ਸੂਟ ਨੇ ਤੁਸੀਂ ਲੈ ਕੇ ਆਓ। ਇਹ ਵੀ ਰਹੇਗਾ ਆਪਣਾ ਅਲਪਾਈਨ ਤੇ। ਅਲਪਾਈਨ ਪਸ਼ਮੀਨਾ ਜਿਹੜਾ ਸੌਫਟ ਰਹਿੰਦਾ ਬਜ਼ੁਰਗਾਂ ਲਈ ਵੀ, ਇਹ ਵੀ ਹਾਰਡ ਨਹੀਂ ਹੁੰਦਾ। ਸਾਡੇ ਕੋਲ ਮੋਸਟਲੀ ਜਿਹੜਾ ਪਸ਼ਮੀਨਾ ਹੁੰਦਾ ਸਾਰਾ ਹੀ ਬਹੁਤ ਹੀ ਸੌਫਟ ਹੁੰਦਾ ਤੇ ਕੋਈ ਬੁਰ ਨਹੀਂ ਆਉਂਦਾ, ਕੁਛ ਵੀ ਨਹੀਂ, ਸਾਰਿਆਂ ਲਈ ਸਕਿਨ ਫਰੈਂਡਲੀ ਹੁੰਦਾ ਹੈ। ਤੇ ਇਸ ਦੇ ਵਿੱਚ ਛੋਟੇ ਪ੍ਰਿੰਟ ਦੇ ਵਿੱਚ ਵੀ ਆਪਣੇ ਕੋਲ ਦੋ ਸੂਟ ਨੇ। ਹਲਕਾ ਹਲਕਾ ਜਿਹਾ ਹੀ ਇਹਨਾਂ ਦੇ ਕਲਰਸ ਦੇ ਵਿੱਚ ਜਿਹੜਾ ਡਿਫਰੈਂਸ ਆਏਗਾ। ਕਿਸੇ ਨੇ ਆਪਣੀ ਦਾਦੀ ਲਈ, ਨਾਨੀ ਲਈ ਜਾਂ ਘਰ ਦੇ ਵਿੱਚ ਕੋਈ ਹੋਰ ਬਜ਼ੁਰਗ ਨੇ ਉਹਨਾਂ ਲਈ ਲੈਣਾ ਚਾਹੁੰਦੇ ਨੇ, ਉਹ ਵੀ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਜਾਂ ਫਿਰ ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਨੇ, ਸੌਫਟ ਨੇ ਬਿਲਕੁਲ ਹੀ। ਅਲਪਾਈਨ ਜਿਨ੍ਹਾਂ ਨੇ ਪਹਿਨਿਆ ਹੋਇਆ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਅਲਪਾਈਨ ਹੈ ਜਿਹੜਾ ਇਹ ਵਧੀਆ ਹੁੰਦਾ। ਏਕੇ ਟੈਕਸ ਦਾ ਰਹੇਗਾ ਇਹ ਵੀ। ਨੈਕਸਟ ਰਹੇਗਾ ਆਪਣਾ ਕਟਰਾਈ ਦੇ ਉੱਤੇ। ਇਹ ਰਹੇਗਾ, ਖੋਲ੍ਹ ਕੇ ਦਿਖਾ ਦਿੰਦੇ ਹਾਂ ਤਾਂ ਜੋ ਤੁਹਾਨੂੰ ਪ੍ਰਿੰਟਿੰਗ ਆ ਜਿਹੜੀ ਉਹ ਸਮਝ ਆ ਜਾਏ। ਇਹ ਲਓ ਜੀ, ਇਸ ਤਰ੍ਹਾਂ ਦੀ ਇਹਨਾਂ ਦੀ ਪ੍ਰਿੰਟਿੰਗ ਰਹੇਗੀ। ਇਹ ਵੀ ਕੋਈ ਹਾਰਡ ਨਹੀਂ ਹੈਗਾ। ਕਈ ਵਾਰੀ ਕਟਰਾਈ ਬਹੁਤ ਹੀ ਹਾਰਡ ਹੁੰਦੀ ਆ, ਹਾਰਡ ਨਹੀਂ ਹੈਗੀ, ਬਿਲਕੁਲ ਸੌਫਟ ਹੈ। ਆ ਲਓ ਜੀ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਖੜਕਾ ਨਹੀਂ ਆ ਰਿਹਾ। ਕਈ ਵਾਰੀ ਬਹੁਤ ਹੀ ਜਿਹੜਾ ਕੱਪੜਾ ਖੜਮਾ ਜਿਹਾ ਹੁੰਦਾ, ਉਹਦੇ ਵਿੱਚੋਂ ਜਿਹੜੀ ਆਵਾਜ਼ ਜਿਹੀ ਆਉਂਦੀ ਹੁੰਦੀ ਹੈ, ਇਹਦੇ ਵਿੱਚ ਕੋਈ ਆਵਾਜ਼ ਨਹੀਂ ਆ ਰਹੀ, ਬਹੁਤ ਹੀ ਸੌਫਟ ਹੈ, ਬਹੁਤ ਹੀ ਸੋਹਣੀ ਹਲਕੀ ਹਲਕੀ ਜਿਹੀ ਲਾਈਨਿੰਗ ਬਣੀ ਹੋਈ ਹੈ ਕਟਰਾਈ ਦੇ ਵਿੱਚ। ਸਾਰੀ ਜਿਹੜੀ ਪ੍ਰਿੰਟਿੰਗ ਆ ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਤੇ ਇਸ ਦਾ ਜਿਹੜਾ ਨੰਬਰ ਰਹੇਗਾ 7 ਨੰਬਰ ਰਹੇਗਾ। ਤੇ ਇਸ ਦਾ ਵੀ ਤੁਸੀਂ ਸਕਰੀਨਸ਼ਾਟ ਜਾਂ ਫਿਰ ਸੂਟ ਦਾ ਨੰਬਰ ਦੱਸ ਕੇ ਤੁਸੀਂ ਜਿਹੜਾ ਹੈ ਬੁਕਿੰਗ ਆ ਕਰਵਾ ਸਕਦੇ ਹੋ। ਤੇ ਇਸ ਦੇ ਵਿੱਚ ਇੱਕ ਕਲਰ ਆਪਣੇ ਕੋਲ ਰਹੇਗਾ ਮੈਚਿੰਗ ਸੂਟ ਕਟਰਾਈ ਦੇ ਵਿੱਚ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹ ਰਹੇਗੀ ਇਸ ਦੀ ਪ੍ਰਿੰਟਿੰਗ ਸ਼ਰਟ, 2.5 ਮੀਟਰ ਦੀ ਇਹਦੀ ਸ਼ਰਟ ਰਹੇਗੀ। ਇਹ ਵੀ ਏਕੇ ਟੈਕਸ ਦਾ ਹੀ ਰਹੇਗਾ, ਦੇਖੋ ਡਿਜੀਟਲ ਪ੍ਰਿੰਟ। ਇਹ ਰਹੇਗੀ ਇਸ ਦੀ 2.5 ਮੀਟਰ ਦੀ ਸ਼ਰਟ ਤੇ ਇਸ ਦੇ ਨਾਲ ਇਹ ਰਹੇਗੀ ਇਸ ਦੀ ਬਾਟਮ, ਇਹ ਵੀ 2.5 ਮੀਟਰ ਕੱਟ ਦੇ ਵਿੱਚ ਹੀ ਰਹੇਗੀ। ਸੈਲਫ ਦੇ ਵਿੱਚ ਉਸੇ ਤਰ੍ਹਾਂ ਦੀ ਇਸ ਦੀ ਬਾਟਮ ਬਣੀ ਹੋਈ ਆ। ਤੇ ਇਸ ਦਾ ਨੰਬਰ ਰਹੇਗਾ 8, 8 ਨੰਬਰ ਆਪਣਾ ਇਹ ਵਾਲਾ ਸੂਟ ਰਹੇਗਾ। ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ। ਸਾਰੇ ਸੂਟਸ ਨੇ ਜਿਹੜੇ ਸਰਦੀਆਂ ਵਾਲੇ, ਉਹਨਾਂ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਆ ਰਹੀ ਹੈ। ਸੋ ਆਪਣਾ ਜਿਹੜਾ ਸੂਟ ਦਾ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਬੁਕਿੰਗ ਆ ਕਰਵਾ ਸਕਦੇ ਹੋ। ਇਹ ਰਹਿਣਗੇ ਆਪਣੇ ਦੁਪੱਟੇ ਵਾਲੇ ਸੂਟ, ਇਹ ਵੀ ਬਹੁਤ ਹੀ ਸੋਹਣੇ ਨੇ, ਬਿਲਕੁਲ ਸੌਫਟ ਨੇ, ਕੋਈ ਖੜਮਾ ਨਹੀਂ ਹੈ ਕੱਪੜਾ। ਇਹ ਵੀ ਪਸ਼ਮੀਨੇ ਦੇ ਵਿੱਚ ਹੀ ਆਣਗੇ।
ਲਓ ਜੀ, ਇਹ ਵੀ ਰਹੇਗਾ ਆਪਣਾ ਬਹੁਤ ਹੀ ਸੌਫਟ ਜਿਹਾ ਪਸ਼ਮੀਨਾ। ਇਹ ਰਹੇਗੀ ਸ਼ਰਟ ਡਿਜੀਟਲ ਪ੍ਰਿੰਟ ਦੀ, ਸੇਮ ਹੀ ਇਸੇ ਤਰ੍ਹਾਂ ਦੀ ਇਸਦੀ ਬੈਕ ਰਹੇਗੀ ਤੇ ਇਹ ਰਹੇਗੀ ਇਸਦੀ ਬਾਟਮ ਪਸ਼ਮੀਨੇ ਦੀ, ਪਲੇਨ ਇਸਦੀ ਰਹੇਗੀ ਬਾਟਮ। ਬਾਟਮ ਵੀ ਬਿਲਕੁਲ ਸੌਫਟ ਹੈ, ਸ਼ਰਟ ਵੀ ਬਿਲਕੁਲ ਸੌਫਟ ਹੈ। ਤੇ ਇਸ ਦੇ ਨਾਲ ਰਹੇਗਾ ਮਸਲੀਨ ਦਾ ਹੀ ਦੁਪੱਟਾ, 2.5 ਮੀਟਰ ਦਾ ਦੁਪੱਟਾ ਰਹੇਗਾ। ਇਸ ਦੀ ਰਹੇਗੀ ਕੱਟ ਜਿਹੜੀ 2.5, 3 ਤੇ 2.5 ਦੀ ਰਹੇਗੀ, ਯਾਨੀ ਕਿ 2.5 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ ਤੇ 2.5 ਮੀਟਰ ਦਾ ਹੀ ਮਸਲੀਨ ਦਾ ਰਹੇਗਾ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਹੈ ਜਿਹੜੀ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਆਲੇ ਦੁਆਲੇ ਲਾਈਨਿੰਗ ਤੇ ਵਿੱਚ ਜਿਹੜੇ ਫਲਾਵਰਸ ਨੇ ਬਣੇ ਹੋਏ ਨੇ। ਤੇ ਇਸ ਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਜਾਂ ਫਿਰ ਇਸ ਦਾ ਨੰਬਰ ਦੱਸ ਕੇ ਤੁਸੀਂ ਇਹਦੀ ਬੁਕਿੰਗ ਹੈ ਜਿਹੜੀ ਕਰਵਾ ਸਕਦੇ ਹੋ। ਇਸ ਦਾ ਨੰਬਰ ਰਹੇਗਾ 6, ਸੌਰੀ, 9 ਨੰਬਰ ਰਹੇਗਾ ਇਸ ਦਾ, ਪਰ ਨਹੀਂ ਲੱਭ ਰਿਹਾ। 9 ਨੰਬਰ ਇਸ ਦਾ ਸੂਟ ਦਾ ਰਹੇਗਾ। ਤੇ ਇਸ ਦੇ ਵਿੱਚ ਇੱਕ ਕਲਰ ਰਹੇਗਾ ਬਲੈਕ। ਇਹ ਜੈਡ ਬਲੈਕ ਨਹੀਂ ਹੈ, ਥੋੜਾ ਗ੍ਰੇਇਸ਼ ਬਲੈਕ ਕਲਰ ਹੈ। ਇਸ ਦੇ ਵਿੱਚ ਤਾਂ ਤੁਹਾਨੂੰ ਸ਼ਾਇਦ ਬਲੈਕ ਹੀ ਦਿਖ ਰਿਹਾ ਹੋਵੇਗਾ, ਪਰ ਜੈਡ ਬਲੈਕ ਨਹੀਂ ਹੈ, ਕਿਉਂਕਿ ਕਈ ਵਾਰ ਸਿਸਟਰਸ ਕਹਿ ਦਿੰਦੀਆਂ ਨੇ ਵੀ ਤੁਸੀਂ ਬੋਲ ਕੇ ਵੀ ਇੱਕ ਵਾਰੀ ਦੱਸ ਦਿਆ ਕਰੋ ਵੀ ਕਿਹੜਾ ਕਲਰ ਹੈ। ਆ ਲਓ ਜੀ, ਇਹ ਰਹੇਗੀ ਇਸ ਦੀ ਪ੍ਰਿੰਟਿੰਗ। ਇਸ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਹੈ, ਸਾਈਡਾਂ ਤੇ ਲਾਈਨ ਬਣੀ ਹੋਈ ਆ। ਇਹ ਰਹੇਗੀ ਇਸ ਦੀ ਸ਼ਰਟਸ ਦੀਆਂ ਬਾਜੂ ਤੇ ਸੇਮ ਇਸੇ ਤਰ੍ਹਾਂ ਦੀ ਹੀ ਬੈਕ ਤੇ ਪ੍ਰਿੰਟਿੰਗ ਰਹੇਗੀ। ਇਹ ਵੀ ਤਮੰਨਾ ਬ੍ਰਾਂਡ ਦੇ ਰਹਿਣਗੇ ਸੂਟ। ਇਹ ਰਹੇਗੀ ਇਸ ਦੀ ਬਾਟਮ। ਬਾਟਮ ਤੋਂ ਤੁਹਾਨੂੰ ਲੱਗ ਰਿਹਾ ਹੋਵੇਗਾ ਵੀ ਡਾਰਕ ਗ੍ਰੇ ਕਲਰ ਹੈ। ਤੇ ਇਸ ਦਾ ਵੀ ਮਸਲੀਨ ਦਾ ਹੀ ਰਹੇਗਾ ਦੁਪੱਟਾ, 2.5 ਮੀਟਰ ਦਾ ਇਸ ਦਾ ਰਹੇਗਾ ਦੁਪੱਟਾ। ਹਲੋ ਜੀ, ਸਾਰੇ ਦੁਪੱਟੇ ਦੇ ਵੀ ਫੋਰ ਸਾਈਡ ਤੇ ਜਿਹੜੀ ਲਾਈਨਿੰਗ ਬਣੀ ਹੋਈ ਹੈ, ਵਿੱਚ ਜਿਹੜਾ ਇਹਦੇ ਪ੍ਰਿੰਟਿੰਗ ਹੋਈ ਹੋਈ ਹੈ। ਤੇ ਇਸ ਦਾ ਨੰਬਰ ਰਹੇਗਾ 10, 10 ਨੰਬਰ ਰਹੇਗਾ ਆਪਣਾ ਸੂਟ। ਇਸ ਦੇ ਵਿੱਚ ਇੱਕ ਕਲਰ ਆਏਗਾ ਯੈਲੋ ਸ਼ੇਡ। ਬਹੁਤ ਹੀ ਸੋਹਣੇ ਜਿਹੜੇ ਸਰਦੀਆਂ ਵਾਲੇ ਖਿੜਵੇਂ ਖਿੜਵੇਂ ਜਿਹੇ ਕਲਰ ਦੇ ਵਿੱਚ ਸੂਟ ਨੇ। ਸੋ ਜਿਹੜੀਆਂ ਵੀ ਭੈਣਾਂ ਡੇਲੀ ਵੇਅਰ ਦੇ ਲਈ ਲੈਣਾ ਚਾਹੁੰਦੀਆਂ ਨੇ ਜਾਂ ਆਫਿਸ ਵੇਅਰ ਦੇ ਲਈ ਜਾਂ ਕੋਈ ਕਿਸੇ ਦੇ ਘਰ ਕੋਈ ਫੰਕਸ਼ਨ ਆ, ਉਹਨਾਂ ਦੇ ਲਈ ਬਹੁਤ ਹੀ ਸੋਹਣੇ ਨੇ ਜੀ ਸੂਟ। ਬਿਲਕੁਲ ਹੀ ਸੌਫਟ ਰਹਿਣਗੇ, ਕੋਈ ਹਾਰਡ ਨਹੀਂ ਰਹਿਣਗੇ, ਸਕਿਨ ਫਰੈਂਡਲੀ ਨੇ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੀਆਂ ਸਿਸਟਰਸ ਤੱਕ ਨਹੀਂ ਪਹੁੰਚਦੀ, ਉਹਨਾਂ ਤੱਕ ਵੀ ਜਿਹੜੀ ਸਾਡੀ ਵੀਡੀਓ ਆ ਉਹ ਪਹੁੰਚ ਸਕੇ। ਇਹ ਰਹੇਗਾ ਸੂਟ, 2.5 ਮੀਟਰ ਦੀ ਸ਼ਰਟ ਰਹੇਗੀ ਇਸਦੀ, 3 ਮੀਟਰ ਦੀ ਬਾਟਮ ਤੇ ਇਸ ਦੇ ਨਾਲ ਰਹੇਗਾ ਮਸਟਰਡ ਕਲਰ ਦੇ ਵਿੱਚ ਹੀ ਦੁਪੱਟਾ। ਤੇ ਇਸ ਦੀ ਜਿਹੜੀ ਲੁੱਕ ਆ ਉਹ ਇਸ ਤਰ੍ਹਾਂ ਦੀ ਰਹੇਗੀ, ਤੁਸੀਂ ਚੈੱਕ ਕਰ ਸਕਦੇ ਹੋ। ਤਮੰਨਾ ਬ੍ਰਾਂਡ ਦਾ ਰਹੇਗਾ ਇਹ।
ਬਹੁਤ ਹੀ ਸੋਹਣੀ ਜਿਹੜੀ ਇਹਦੇ ਤਿੰਨੋਂ ਕਲਰ ਬਹੁਤ ਹੀ ਸੋਹਣੇ ਨੇ। ਆ ਲਓ ਜੀ, ਇਹ ਰਹੇਗੀ ਇਸਦੀ ਦੁਪੱਟੇ ਦੀ ਲੁੱਕ। ਦੇਖੋ ਤੁਸੀਂ ਕਿੰਨਾ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ। ਇਹ ਸੀ ਸਾਡੇ ਵੀਡੀਓ ਦੇ ਅੱਜ ਦੇ ਸੂਟ। ਸੋ ਤੁਸੀਂ ਇਹਨਾਂ ਨੂੰ ਦੇਖ ਕੇ ਜਿਹੜਾ ਵੀ ਸੂਟ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤੇ ਆਪਣਾ ਜਿਹੜਾ ਸੂਟ ਦਾ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਸੂਟ ਆ ਜਿਹੜਾ ਤੁਸੀਂ ਆਪਣਾ ਬਾਈ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਹੋ ਤੇ ਸਾਨੂੰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਸੂਟ ਚਾਹੀਦੇ ਨੇ, ਉਸ ਤਰ੍ਹਾਂ ਦੇ ਅਸੀਂ ਤੁਹਾਡੇ ਲਈ ਵੈਰਾਈਟੀ ਲੈ ਕੇ ਆਵਾਂਗੇ। ਸੋ ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਨਵੇਂ ਨਵੇਂ ਸੂਟਸ ਦੇ ਨਾਲ। ਸੋ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, Like ਕਰੋ ਤੇ ਸ਼ੇਅਰ ਕਰੋ। ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।